ਮਾਨਯੋਗ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਦੇ ਜਿਹੜਾ ਹੈਗਾ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਅੱਜ ਜਿਹੜਾ ਹੈਗਾ ਜੈਤੋ ਏਰੀਏ ਦੇ ਵਿੱਚ ਜਿਹੜਾ ਹੈਗਾ ਮੈਡੀਕਲ ਸਟੋਰਸ ਚੈੱਕ ਕੀਤੇ ਗਏ ਸੀ, ਜਿਹਦੇ ਲਈ ਜਿਹੜਾ ਹੈਗਾ ਡਰੱਗ ਇੰਸਪੈਕਟਰ ਸ਼੍ਰੀ ਹਰਜਿੰਦਰ ਸਿੰਘ ਜੀ ਨੂੰ ਵੀ ਨਾਲ ਜਿਹੜਾ ਹੈਗਾ ਸ਼ਾਮਲ ਪੁਲਿਸ ਪਾਰਟੀ ਕੀਤਾ ਗਿਆ ਸੀਗਾ। ਜਿਹੜਾ ਹੈਗਾ ਡਿਊਰਿੰਗ ਚੈਕਿੰਗ ਇੱਕ ਨਿਊ ਕੰਸਲ ਮੈਡੀਕਲ ਹਾਲ ਆ, ਉਹਦੇ ਵਿੱਚ ਜਿਹੜਾ ਹੈਗਾ ਕੁਝ ਆਬਜੈਕਸ਼ਨੇਬਲ ਮੈਡੀਸਨਸ ਮਿਲੀਆਂ ਜਿਹੜੀਆਂ ਹੈਗੀਆਂ, ਲਗਭਗ 995 ਦੇ ਨੇੜੇ ਕੈਪਸੂਲਸ ਆ। ਉਹ ਜਿਹੜਾ ਹੈਗਾ ਡਰੱਗ ਇੰਸਪੈਕਟਰ ਸਾਹਿਬ ਵੱਲੋਂ ਜਿਹੜਾ ਹੈਗਾ ਜ਼ਬਤ ਕਰਕੇ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਤੇ ਜਿਹੜਾ ਹੈਗਾ ਉਹਨਾਂ ਦੇ ਖਿਲਾਫ FIR under section 223 BNS ਤੇ ਇੰਡੀਅਨ ਮੈਡੀਕਲ ਕੌਂਸਲ ਐਕਟ ਦੇ ਤਹਿਤ ਜਿਹੜਾ ਹੈਗਾ ਪ੍ਰੋਸੀਡਿੰਗ ਸਟਾਰਟ ਕਰ ਦਿੱਤੀ ਹੈਗੀ ਹੈ। ਫਿਲਹਾਲ ਉਹਨਾਂ ਦਾ ਜਿਹੜਾ ਲਾਇਸੈਂਸ ਸਸਪੈਂਡ ਕੀਤਾ ਗਿਆ ਹੈ ਪਾਰਟੀ ਵੱਲੋਂ, ਡਿਪਾਰਟਮੈਂਟ ਵੱਲੋਂ, ਤੇ ਜਿਹੜਾ ਫਰਦਰ ਉਹਨਾਂ ਦੇ ਕੋਰਸ ਵੱਲੋਂ ਐਕਸ਼ਨ ਆ ਉਹ ਡਰੱਗ ਐਂਡ ਕਾਸਮੈਟਿਕ ਡਿਪਾਰਟਮੈਂਟ ਲੈ ਰਿਹਾ ਤੇ ਪੁਲਿਸ ਵੱਲੋਂ ਜਿਹੜੇ ਕਿ FIR register ਕਰਕੇ ਤੇ ਜਿਹੜਾ ਹੈਗਾ ਅਗਲੀ ਤਫਤੀਸ਼ ਜਿਹੜੀ ਹੈਗੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਸ਼ੁਕਰੀਆ।